ਗੁਰ ਪ੍ਰਸਾਦੀ ਬੁਝਿਆ ਜਾ ਵੇਖੈ ਹਰਿ ਏਕ। ਸਾਧ ਸੰਗਤ ਜੀ, ਜੋ ਗੁਰੂ ਜੀ ਮੈਸੇਜ ਦੇਣਾ ਚਾਹ ਰਹੇ ਨੇ, ਪੰਕਤੀ ਰਾਹੀਂ ਤੁਹਾਨੂੰ ਮੈਂ ਇੱਕ ਸਟੋਰੀ ਦੱਸਾਂਗਾ, ਤੁਸੀਂ ਜਲਦੀ ਗ੍ਰੈਬ ਕਰ ਲਓਗੇ। ਚਲੋ ਸ਼ੁਰੂ ਕਰਦੇ ਹਾਂ। ਤੁਹਾਨੂੰ ਪਤਾ ਸਾਧ ਸੰਗਤ ਜੀ, ਵੋਲਫ ਮਾਈਂਡਸੈਟ ਸਭ ਤੋਂ ਖਤਰਨਾਕ ਕਿਉਂ ਹੁੰਦਾ? ਵੋਲਫ ਕਹਿੰਦੇ ਨੇ ਭੇੜੀਆ। ਅਕਸਰ ਤੁਸੀਂ ਦੇਖਿਆ ਹੋਵੇਗਾ ਫਿਲਮਾਂ ਦੇ ਵਿੱਚ ਜਾਂ ਡਿਸਕਵਰੀ ਚੈਨਲ 'ਚ, ਕਿਉਂਕਿ ਵੋਲਫ ਸਿਰਫ ਜਾਨਵਰ ਨਹੀਂ ਹੁੰਦਾ ਸਾਧ ਸੰਗਤ ਜੀ, ਇਹ ਇੱਕ ਪੂਰਾ ਸਿਸਟਮ ਹੁੰਦਾ ਹੈ ਅਤੇ ਇਹ ਉਹ ਸਿਸਟਮ ਦੀਆਂ ਹੁੰਦੀਆਂ ਨੇ ਪੰਜ ਕੁਆਲਿਟੀਆਂ ਸਾਧ ਸੰਗਤ ਜੀ, ਜੋ ਮੈਂ ਤੁਹਾਡੇ ਨਾਲ Share ਕਰਾਂਗਾ। ਸਾਇਲੈਂਸ, ਚੁੱਪੀ। ਵੋਲਫ ਕਦੇ ਆਪਣੀਆਂ ਯੋਜਨਾ ਦਾ ਐਲਾਨ ਨਹੀਂ ਕਰਦਾ। ਜੋ ਵੱਧ ਬੋਲਦੇ ਨੇ ਸਾਧ ਸੰਗਤ ਜੀ, ਉਹ ਆਪਣੀ ਤਾਕਤ ਲੀਕ ਕਰ ਦਿੰਦੇ ਨੇ। ਜੋ ਚੁੱਪ ਰਹਿੰਦੇ ਨੇ, ਉਹ ਅਣਸੁਝੇ ਰਹਿੰਦੇ ਨੇ ਅਤੇ ਜੋ ਅਣਸੁਝਾ ਹੁੰਦਾ ਸਾਧ ਸੰਗਤ ਜੀ, ਉਹ ਸਭ ਤੋਂ ਵੱਧ ਡੇਂਜਰਸ ਹੁੰਦਾ। ਦੂਜਾ, ਪੇਸ਼ੈਂਸ, ਸਬਰ। ਵੋਲਫ ਕਦੀ ਵੀ ਜਲਦੀ ਹਮਲਾ ਨਹੀਂ ਕਰਦਾ। ਉਹ ਵੇਖਦਾ ਹੈ, ਉਹ ਸਮਝਦਾ ਹੈ, ਉਡੀਕ ਕਰਦਾ ਹੈ, ਕਿਉਂਕਿ ਜਲਦੀ ਹਮੇਸ਼ਾ ਕਮਜ਼ੋਰਾਂ ਦੀ ਆਦਤ ਹੁੰਦੀ ਹੈ। ਤੀਜੀ, ਸਟ੍ਰੈਟਜੀ, ਰਣਨੀਤੀ। ਵੋਲਫ ਦੀ ਹਰ ਮੂਵ ਪਲਾਨ ਹੁੰਦੀ ਹੈ ਸਾਧ ਸੰਗਤ ਜੀ। ਉਹ ਇੱਕ ਹੀ ਵਾਰ ਵਿੱਚ ਖੇਡ ਖਤਮ ਕਰਦਾ ਹੈ, ਕਿਉਂਕਿ ਉਹ ਰਿਐਕਟ ਨਹੀਂ ਕਰਦਾ, ਉਹ ਕੈਲਕੂਲੇਟ ਕਰਦਾ ਹੈ। ਚੌਥਾ, ਇੰਡੀਪੈਂਡੈਂਸ। ਵੋਲਫ ਨੂੰ ਵੈਲੀਡੇਸ਼ਨ ਨਹੀਂ ਚਾਹੀਦਾ, ਉਸ ਨੂੰ ਤਾਰੀਫ ਦੀ ਲੋੜ ਨਹੀਂ ਹੁੰਦੀ ਸਾਧ ਸੰਗਤ ਜੀ। ਉਹ ਭੀੜ ਦਾ ਹਿੱਸਾ ਨਹੀਂ ਬਣਦਾ, ਕਿਉਂਕਿ ਲੀਡਰ ਕਦੇ ਫੋਲੋ ਨਹੀਂ ਕਰਦਾ। ਇਮੋਸ਼ਨਲ ਕੰਟਰੋਲ, ਜਜ਼ਬਾਤਾਂ 'ਤੇ ਕਾਬੂ। ਵੋਲਫ ਹਰ ਭੌਂਕਣ ਵਾਲੇ ਨੂੰ ਜਵਾਬ ਨਹੀਂ ਦਿੰਦਾ, ਉਹ ਆਪਣੇ ਗੁੱਸੇ ਨੂੰ ਵੀ ਕਾਬੂ 'ਚ ਰੱਖਦਾ, ਕਿਉਂਕਿ ਜਿਹੜਾ ਆਪਣੇ ਮਨ ਨੂੰ ਜਿੱਤ ਲੈਂਦਾ ਸਾਧ ਸੰਗਤ ਜੀ, ਉਹ ਹੀ ਅਸਲ ਜੱਗ ਜਿੱਤ ਸਕਦਾ। ਜਿਵੇਂ ਗੁਰੂ ਜੀ ਇੱਕ ਜਗ੍ਹਾ ਤੇ ਹੋਰ ਬਾਣੀ ਜ਼ਿਕਰ ਕਰਦੇ ਨੇ, ਮਨ ਜੀਤੈ ਜਗ ਜੀਤ। ਹੋਪ ਤੁਸੀਂ ਇਹ ਪੰਜ ਬੜੇ ਇੰਪੋਰਟੈਂਟ ਇਹਦੇ ਵੋਲਫ ਦੇ ਤੁਹਾਨੂੰ ਮੈਂ ਕੁਆਲਿਟੀਆਂ ਦੱਸੀਆਂ ਨੇ, ਜੇ ਤੁਸੀਂ ਲਾਈਫ 'ਚ ਆਪਣੀ ਗ੍ਰੈਬ ਕਰ ਲਓ ਤਾਂ ਤੁਹਾਨੂੰ ਲਾਈਫ 'ਚ ਸਕਸੈਸਫੁਲ ਬਣਨ 'ਚ ਕੋਈ ਨਹੀਂ ਰੋਕ ਸਕਦਾ ਸਾਧ ਸੰਗਤ ਜੀ। ਸੋ ਇਹ ਬਹੁਤ ਹੀ ਇੰਪੋਰਟੈਂਟ ਸੀਗੇ ਇਹਦੇ ਜਿਹੜੇ ਪੰਜ ਕੁਆਲਿਟੀਆਂ ਦੱਸੀਆਂ ਨੇ। ਹੋ ਸਕਦਾ ਇਹਨੂੰ ਦੁਬਾਰਾ ਤੋਂ ਸੁਣਿਓ, ਦੁਬਾਰਾ ਤੋਂ ਇੱਕ ਵਾਰੀ ਸੁਣੋਗੇ, ਤੁਹਾਡੇ ਅੰਦਰ ਇਹ ਪੂਰੀ ਤਰ੍ਹਾਂ ਗ੍ਰਹਿਣ ਰਹੇਗਾ। Be silence, be patience, be powerful. ਚੁੱਪ ਰਹੋ, ਸਬਰ ਰੱਖੋ ਅਤੇ ਅੰਦਰ ਤੋਂ ਤਾਕਤਵਰ ਬਣੋ। ਮੋਰਲ ਸਾਧ ਸੰਗਤ ਜੀ ਇਹਦਾ ਆਹੀ ਹੈ, ਵੋਲਫ ਇਸ ਲਈ ਖਤਰਨਾਕ ਨਹੀਂ ਹੁੰਦਾ ਕਿ ਉਹ ਦੰਦ ਦਿਖਾਉਂਦਾ ਹੈ, ਉਹ ਇਸ ਲਈ ਖਤਰਨਾਕ ਹੁੰਦਾ ਕਿਉਂਕਿ ਉਹ ਆਪਣੇ ਮਨ ਦਾ ਖੁਦ ਮਾਲਕ ਹੁੰਦਾ ਹੈ। ਜੇ ਤੁਸੀਂ ਵੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਘੱਟ ਬੋਲੋ, ਵੱਧ ਸੋਚੋ, ਸਬਰ ਰੱਖੋ ਅਤੇ ਸਹੀ ਵੇਲੇ ਮੂਵ ਕਰੋ। ਇਸ ਲਈ ਅਸਲੀ ਵੋਲਫ ਮਾਈਂਡਸੈਟ ਤੁਹਾਨੂੰ ਮੈਂ ਇਹਦੇ ਪੰਜ ਦੱਸੇ ਨੇ। ਗੋਲਡਨ ਰੂਲਸ ਕਹਿੰਦੇ ਨੇ ਕਿ ਜੋ ਸਾਨੂੰ ਮਤਲਬ ਇੱਕ ਕੁਆਲਿਟੀ ਜਿਹੜੀ ਹੁੰਦੀ ਹੈ ਨਾ, ਕਿਸੇ ਕੋਲ ਵੀ ਹੋਵੇ, ਉਹ ਲੈ ਲੈਣੀ ਚਾਹੀਦੀ ਹੈ। ਵੋਲਫ ਦੀਆਂ ਇੱਕ ਕੁਆਲਿਟੀ ਐਡੀਆਂ ਵਧੀਆ ਤੁਹਾਨੂੰ ਪੰਜ ਦੱਸੀਆਂ ਨੇ ਔਰ ਇਹ ਤੁਸੀਂ ਲਾਈਫ 'ਚ ਆਪਣੀ ਇੰਪਲੀਮੈਂਟ ਕਰ ਲਈ ਤਾਂ ਇਹ ਲਿਖ ਲਓ, ਤੁਸੀਂ ਸਕਸੈਸਫੁਲ ਪੱਕਾ ਹੋਵੋਗੇ ਵੀ ਹੋਵੋਗੇ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਸਾਧ ਸੰਗਤ ਜੀ, ਕਮੈਂਟ ਦੇ ਵਿੱਚ WAHEGURU ਜ਼ਰੂਰ ਲਿਖ ਦਿਓ, ਵੀਡੀਓ ਨੂੰ Like ਕਰ ਦਿਓ, ਚੈਨਲ ਨੂੰ Subscribe ਕਰ ਦਿਓ ਤੇ Bell icon ਜ਼ਰੂਰ ਦਬਾ ਦਿਓ। Bell icon ਦਬਾਓਗੇ, All ਤੇ ਕਰ ਦਿਓ, ਤਾਂ ਕਿ ਮੈਂ ਜਦੋਂ ਵੀ ਗੁਰਬਾਣੀ ਪਾਵਾਂ ਤੇ ਗੁਰਬਾਣੀ ਰਿਲੇਟਡ ਕੋਈ ਵੀ ਤੁਹਾਨੂੰ ਉਹਦਾ ਮੈਂ ਉਦਾਹਰਣ ਦੇਵਾਂ, ਹੈ ਨਾ, ਕੋਈ ਵੀ ਲਾਈਫ ਰਿਲੇਟਡ ਜੋ ਕਿ ਤੁਸੀਂ ਅੱਗੇ ਸਕਸੈਸਫੁਲ ਬਣ ਸਕੋ ਤੇ ਤੁਹਾਡੇ ਤੱਕ ਉਹਦੀ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਆ ਕਰੋ ਸਾਧ ਸੰਗਤ ਜੀ, ਕਿਉਂਕਿ ਪੂਰਾ ਇੱਕ ਨਿਚੋੜ ਹੁੰਦਾ 24 ਘੰਟਿਆਂ 'ਚੋਂ। ਮੇਰੀ ਜ਼ਿਆਦਾ ਵੱਡੀ ਵੀਡੀਓ ਨਹੀਂ ਹੁੰਦੀ, 4-5 ਮਿੰਟ ਦੀ ਵੀਡੀਓ ਹੁੰਦੀ ਹੈ। ਸੋ WAHEGURU ਜੀ ਕਾ ਖਾਲਸਾ, WAHEGURU ਜੀ ਕੀ ਫਤਿਹ।